ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਆਂਗੇ, ਤਾਜੀ ਸੂਈ ਹੈਗੀ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਨਾਮ ਨਵਦੀਪ ਹੈ ਜੀ, ਪਿੰਡ ਵਾਲੀਆਂ, ਨੇੜੇ ਧਨੌਲਾ, ਬਰਨਾਲਾ, ਜ਼ਿਲ੍ਹਾ ਸੰਗਰੂਰ ਹੈ ਜੀ।
ਠੀਕ ਹੈ ਜੀ।
ਮੋਬਾਈਲ ਨੰਬਰ ਆ 83603 29597 ਜੀ।
ਠੀਕ ਆ, ਇਹ ਬਾਈ ਦਾ ਕੰਟੈਕਟ ਨੰਬਰ ਆ।
ਹਾਂਜੀ।
ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਆਪਣੇ ਨੇੜੇ ਕਿਹੜਾ ਪਿੰਡ ਰਹਿ ਜਾਂਦਾ ਵੈਸੇ?
ਨੇੜੇ ਆਪਣੇ ਵੀਰੇ ਪਿੰਡ ਕੱਟੂ ਹੈਗਾ, ਆਪਾਂ ਕੱਟੂ ਵਾਲੀਆਂ ਕਿਹਾ ਜਾਂਦਾ ਜੀ।
ਠੀਕ ਆ ਵੀਰੇ।
ਹਾਂਜੀ, ਧਨੌਲਾ ਤੇ ਬਰਨਾਲਾ ਨੇੜੇ ਆ ਜੀ।
ਠੀਕ ਆ ਵੀਰੇ।
ਹਾਂਜੀ।
ਤੇ ਵੀਰੇ, ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ ਸੂਈ ਹੈ ਜੀ, ਪਹਿਲਾ ਸੂਆ ਜੀ।
ਪਲੂਣ ਸੂਈ ਆ।
ਹਾਂਜੀ।
ਤੇ ਕਦੋਂ ਸੂਈ ਆ ਵੀਰੇ?
ਇਹ ਸਵੇਰ ਦੀ ਸੂਈ ਹੋਈ ਹੈ ਜੀ।
ਠੀਕ ਆ, ਸਵੇਰੇ ਸੂਈ ਆ।
ਹਾਂ ਜੀ।
ਕਿੰਨੇ ਕੁ ਵਜੇ ਸੂਈ ਆ ਵੀਰੇ?
ਇਹਨੂੰ ਸਵੇਰੇ ਮਤਲਬ 4 ਵਜੇ ਦੀ ਸੂਈ ਹੋਈ ਹੈ ਜੀ।
ਠੀਕ ਆ, ਜੇਰ ਵਗੈਰਾ ਓਕੇ ਆ ਵੀਰੇ?
ਹਾਂ ਜੀ, ਜੇਰ ਦਿਖਾ ਦਿਓ।
ਜੇਰ ਬਾਈ ਕੰਪਲੀਟ ਆ, ਬੱਠਲ ਥੱਲੇ ਪਈ ਆ, ਚੈੱਕ ਕਰ ਲਓ। ਤੇ ਬੱਚਾ ਬਾਈ ਕੀ ਦਿੱਤਾ ਕਰਮਾਂ ਨੇ?
ਬੱਚਾ ਵੱਛੀ ਹੈ ਜੀ।
ਵੱਛੀ ਬਹੁਤ ਕੁਆਲਿਟੀ ਦਿੱਤੀ ਆ ਹਨਾ?
ਹਾਂਜੀ।
ਬਾਕੀ ਬਾਈ ਨਾੜੂਆ ਨਾਲ ਆ ਹਨਾ, ਤਸੱਲੀ ਕਰ ਲਓ ਚੈੱਕ ਆ, ਕੱਚਾ ਕੱਚਾ ਨਾੜੂਆ ਨਾਲ ਹੀ ਆ ਜਮਾ ਕਿ ਨਹੀਂ ਬਾਈ?
ਹਾਂਜੀ ਹਾਂਜੀ ਵੀਰੇ।
ਤਾਜੀ ਸੂਈ ਆ ਵੀ। ਤੇ ਕਿੰਨਾ ਕੁ ਭਰਾ ਫਿਰ ਬੋਲਾ ਕੱਢਿਆ?
ਬੋਲਾ ਆਪਾਂ ਨੇ ਇਹਦਾ 4.5 ਲੀਟਰ ਕੱਢਿਆ ਜੀ।
4.5 ਲੀਟਰ ਬੋਲਾ ਕੱਢਿਆ।
ਹਾਂ ਜੀ।
ਬਾਕੀ ਤੁਸੀਂ ਮੂੰਹੋਂ ਵੀ ਦੱਸਦੇ ਸੀ ਵੀ ਚਾਰ ਦੰਦ ਆ ਹਨਾ?
ਹਾਂ ਜੀ, ਚਾਰ ਦੰਦ ਹੀ ਹੈਗੇ।
ਠੀਕ ਆ ਵੀਰੇ, ਤੇ ਖੋਲ ਦੋ ਭਰਾ, ਤੋਰ ਦੋ। ਉਹ ਠੰਡੀ ਸੀਲ ਕਿਵੇਂ ਆ?
ਹਾਂ ਜੀ, ਜਮਾਂ ਠੰਡੀ, ਆਪਾਂ ਧਾਰਾਂ ਮਾਰ ਕੇ ਦਿਖਾ ਦਾਂਗੇ।
ਠੀਕ ਆ, ਅੱਡਰ ਯਾਰ ਬਹੁਤ ਕਮਾਲ ਦਾ ਤਿਆਰ ਕਰਿਆ ਹਨਾ ਕਰਮ ਵਾਲੀ ਨੇ।
ਹਾਂ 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 ਹਾਂਜੀ ਹਾਂਜੀ।
ਫਿਕਸ ਆ ਹਵਾਨਾ ਬਾਈ, ਖੁੱਚਾਂ ਤੋਂ ਤਾਹਾਂ ਦਾ ਹਵਾਨਾ।
ਹਾਂਜੀ।
ਤੇ ਕੱਲਾ ਕੱਲਾ ਥਣ ਆ ਬਾਈ, ਨਿਖੜਵਾਂ ਥਣ ਆ, ਪੂਰੀ ਵਿੱਥੀ ਦੇ ਥਣ ਲੱਗੇ।
ਹੱਥੀ ਚਵਾਈ ਵਾਲਾ ਥਣ ਹੈਗਾ।
ਹਾਂ ਬਾਈ, ਹੱਥੀ ਚਵਾਈ ਵਾਲਾ ਥਣ ਆ, ਸਹੀ ਗੱਲ ਆ। ਮੇਨ ਗੱਲ ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ ਆ, ਵੱਛੀ ਨੇ ਵੀ ਨਾਲ ਹੀ ਸਾਲ ਡੂਢ ਸਾਲ ਤੱਕ ਤਿਆਰ ਹੋ ਜਾਣਾ। ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਆ। ਬਾਕੀ ਵੈੜ ਆਂਗਾ ਕਿ ਨਹੀਂ ਨਵਾਂ ਹਾਣ?
ਹਾਂ ਜੀ, ਨਵਾਂ ਹਾਣ।
ਉਹ ਬਰੀਕੀ ਚ ਆ ਹਨਾ ਵੈੜ?
ਵੀਰੇ ਬਰੀਕੀ ਆ, ਵਧੀਆ ਨਾ ਵੱਡੀ ਗਾਂ ਗਈ ਪੂਰੀ, ਛੋਟੀ ਸਾਡੀ ਨਹੀਂ।
ਹਾਂ ਬਾਈ, ਫੁੱਲ ਵੱਡੀ ਆ, ਛੋਟੀ ਨਾ ਬਾਈ ਕੋਈ ਸਮਝੋ।
ਹਾਂ
ਹੋਊਗਾ 5 ਫੁੱਟ ਕੱਦ ਕਿ ਨਹੀਂ ਹੋਣਾ ਬਾਈ?
ਹਾਂ ਜੀ, ਬੇਲ ਬੂਲ ਵਧੀਆ ਲੰਬੀ ਆ।
ਹਾਂ, ਬੇਲ ਬੂਲ ਲੰਮੀ ਆ ਬਾਈ, ਰੇਲ ਗੱਡੀ ਦੇ ਇੰਜਨ ਜਿੱਡੀ ਵੈੜ ਆ ਜਿਹਨੂੰ ਆਪਾਂ ਕਹਦੇ ਹਨਾ।
ਹਾਂਜੀ ਹਾਂ ਵੀਰੇ, ਵੱਡੀ ਹੈਗੀ, ਥਣ ਥਣ ਵੀ ਹੱਥੀ ਚਵਾਈ ਵਾਲਾ ਥਣ ਆ।
ਹੱਥੀਂ ਚਵਾਈ ਵਾਲਾ ਥਣ ਆ ਬਾਈ, ਅੱਡਰ ਚੈੱਕ ਕਰ ਲਓ, ਬਹੁਤ ਕਮਾਲ ਦਾ।
ਹਾਂ,
ਬਾਕੀ ਧਾਰ ਕਿਵੇਂ ਆ ਬਾਈ?
ਧਾਰ ਇੱਕ ਨੰਬਰ ਆ, ਮੋਟੀ ਧਾਰ, ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ।
ਠੀਕ ਆ, ਮੋਟੀ ਬਾਈ ਕਹਿੰਦਾ ਧਾਰ ਆ ਬਾਈ। ਥਣ ਚੈੱਕ ਕਰ ਲਓ, ਬਹੁਤ ਕਮਾਲ ਦਾ ਥਣ ਲੱਗਿਆ ਵਾਗਾ ਕਰਮ ਵਾਲੀ ਦੇ।
ਹਾਂਜੀ ਹਾਂਜੀ।
ਬਾਕੀ ਜੇ ਆਪਾਂ ਗੱਲ ਕਰੀਏ ਸਨੱਖ ਪੁਣੇ ਤੇ ਪ੍ਰਿੰਟ ਦੀ, ਫੁੱਲ ਚੰਗੀ ਆ ਹਨਾ।
ਹਾਂ ਜੀ, ਫੁੱਲ ਚੰਗੀ ਹੈ।
ਫੇਸ ਚੈੱਕ ਕਰਾ ਦੇ ਭਰਾ ਬੰਦਾ ਇਧਰ ਨੂੰ ਕਰਾ ਕੇ ਮਾੜਾ ਜਿਹਾ।
ਫੇਸ ਦੇਖੋ ਜੀ।
ਲੈ ਬਾਈ, ਆਪਾਂ ਫੇਸ ਚੈੱਕ ਕਰਵਾ ਦਿੰਦੇ ਆ ਕਰਮ ਵਾਲੀ ਦਾ, ਇੱਕ ਨੰਬਰ ਫੇਸ ਆ।
ਲਓ ਜੀ, ਫੇਸ ਇੱਧਰ ਦੀ ਦਿਖਾ ਦਿਓ।
ਥੋੜਾ ਜਿਹਾ
ਲਓ ਜੀ।
ਲੈ ਬਾਈ, ਫੇਸ ਚੈੱਕ ਕਰ ਲਓ, ਬੋਦੀ ਬਾਦੀ ਕਰਮ ਵਾਲੀ ਦੀ ਫੁੱਲ ਕਮਾਲ ਦੀ ਆ। ਥੋੜਾ ਬੱਚੇ ਦਾ ਜ਼ਰੂਰ ਕਰਦੀ ਹੋਊ ਹਨਾ।
ਹਾਂ ਜੀ, ਬੱਚੇ ਦਾ ਕਰਦੀ ਹੈਗੀ।
ਲੈ ਫੇਸ ਫੂਸ ਚੈੱਕ ਕਰ ਲਓ, ਬੋਦੀ ਬਾਦੀ ਫੁੱਲ ਚੰਗੀ ਆ।
ਹਾਂ ਜੀ, ਆਹ ਟੋਆ ਪੈਂਦਾ ਦੇਖੋ।
ਹਾਂ ਬਾਈ, ਟੋਇਆ ਫੁੱਲ ਚੰਗਾ ਹੈਗਾ।
ਹਾਂ ਜੀ।
ਲੈ ਚੱਲ ਬਾਈ, ਫੁੱਲ ਬਰੀਡ ਵਾਲੀ ਵੈੜ ਆ, ਬਾਕੀ ਬੱਚੇ ਵੀ ਚੰਗੇ ਪਾਉਂਦੀ ਆ ਕਿ ਨਹੀਂ?
ਬੱਚਾ ਵੀ ਵੱਛੀ ਆ, ਚੰਗੀ ਹੈ ਜੀ।
ਲੈ ਬਾਈ, ਵੈੜ ਚ ਨਾ ਫੁੱਲ ਸਨੱਖ ਪੁਣਾਗਾ। ਬਾਕੀ ਬਾਈ
ਵੱਡੀ ਗਾਂ ਵੀਰੇ, ਬੇਲ ਬੂਲ ਪੂਰੀ ਫੁੱਲ ਲੰਬੀ ਆ।
ਹਾਂ,
ਬਾਕੀ ਨਵਾਂ ਖੂਨ ਆ, ਨਵਾਂ ਹਾਣ।
ਨਵਾਂ, ਸਹੀ ਗੱਲ ਆ ਬਾਈ।
ਹਾਂਜੀ।
ਤੇ ਬਾਈ ਫਿਰ ਕੀ ਮੁੱਲ ਆ ਇਹਦਾ?
ਵੀ ਪੰਜ ਸੱਤ ਸੂਏ ਚਾਹੇ ਜਿਵੇਂ ਮਰਜ਼ੀ ਪੀ ਲਓ, ਦਬਦੀ ਨਹੀਂ ਗਾਂ।
ਨਹੀਂ ਦਬਦੀ ਬਾਈ, ਬਰੀਕੀ ਚ ਵੈੜ ਆ।
ਹਾਂਜੀ
ਬਾਕੀ ਨਾੜਾਂ ਬਾਈ ਚੈੱਕ ਕਰ ਲਓ, ਕੱਲੀ ਕੱਲੀ ਨਾੜ ਮਤਲਬ ਕਿ ਦਿਖਾਈ ਦਿੰਦੀ ਹੈਗੀ ਹਨਾ।
ਹਾਂਜੀ ਹਾਂਜੀ ਵੀਰੇ।
ਤੇ ਭਰਾ ਫਿਰ ਕੀ ਮੁੱਲ ਆ ਜਾਇਜ਼ ਆ ਬਾਈ? ਥੋੜਾ ਬੱਚੇ ਦਾ ਕਰਕੇ ਧੱਕਾ ਜ਼ਰੂਰ ਕਰਦੀ ਆ ਹਨਾ।
ਹਾਂਜੀ।
ਤੇ ਬਾਈ ਫਿਰ ਕੀ ਮੁੱਲ ਆ?
ਰੇਟ ਆਪਾਂ ਫੋਨ ਤੇ ਹੀ ਕਰ ਲਾਂਗੇ ਜੀ।
ਠੀਕ ਆ,
ਹਾਂਜੀ ਕਰ ਲਾਂਗੇ।
ਰੇਟ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਪਰ ਮੁੱਲ ਜਾਇਜ਼ ਹੀ ਹੋਊ ਬਾਈ ਫਿਰ।
ਜਮਾ ਜਾਇਜ਼ ਰੇਟ ਹੋਊਗਾ ਜੀ।
ਠੀਕ ਆ, ਬਾਈ ਕਹਿੰਦਾ ਬੈੜ ਦੇ ਹਿਸਾਬ ਨਾਲ ਜਮਾ ਜਾਇਜ਼ ਮੁੱਲ ਹੋਊਗਾ।
ਆਪਾਂ ਧਾਰਾਂ ਮਾਰ ਕੇ ਦਿਖਾਉਂਦੇ
ਠੀਕ ਆ, ਬਾਈ ਕਹਿੰਦਾ ਧਾਰਾਂ ਆਪਾਂ ਮਾਰ ਕੇ ਦਿਖਾ ਦਿੰਨੇ ਆ। ਲੈ ਬਾਈ ਠੰਡੀ ਸੀਲ ਚੈੱਕ ਕਰ ਲਓ, ਇੰਨੀ ਆ ਕਰਮ ਬਿਨਾਂ ਨਿਆਣੇ ਤੋਂ ਬੈਠਾ ਬਾਈ, ਸਹੀ ਗੱਲ ਆ।
ਵੀਰੇ, ਬਿਨਾਂ ਨਿਆਣੇ ਤੋਂ ਬੈਠੇ ਆਂ ਆਪਾਂ ਥੱਲੇ, ਜਿਵੇਂ ਪਹਿਲਾਂ ਤਾਂ ਗਈ ਕੋਈ
ਪਹਿਲਣ ਗਾਂ ਬਾਈ, ਸਹੀ ਗੱਲ ਆ, ਬੈਠਣ ਨਹੀਂ ਦਿੰਦਾ ਬਸ। ਧਾਰ ਕਿਵੇਂ ਆ ਬਾਈ?
ਇੱਕ ਨੰਬਰ ਆਈ, ਹੱਥ ਵੀ ਨਾ ਲਾਵੇ ਕੋਈ ਵੀ।
ਲੈ ਬਾਈ, ਬਾਈ ਕਹਿੰਦਾ ਹੱਥ ਵੀ ਨਾ ਲਾਵੇ ਆ ਕੇ, ਤੇ ਸਿੱਧੀ ਆਨਲਾਈਨ ਹੀ ਮੰਗਾ ਲੈ ਭਾਵੇਂ ਕਿ ਨਹੀਂ।
ਹਾਂ, ਜਿਵੇਂ ਮਰਜ਼ੀ ਮੰਗਾ ਲਓ ਜੀ।
ਨਹੀਂ ਨਹੀਂ, ਚੰਗੀ ਧਾਰ ਆ। ਲੈ ਬਾਈ ਖੜਨੀ ਚੈੱਕ ਕਰ ਲੈ, ਮਾਂ ਨਾਲ ਖੜੀ ਆ, ਕੋਈ ਚੱਕਰ ਹੀ ਨਹੀਂ, ਜਿਵੇਂ ਪਲੂਣ ਸੂਈ ਆ, ਨਹੀਂ ਪਸ਼ੂ ਨੇੜੇ ਨਹੀਂ ਲੱਗਣ ਦਿੰਦਾ ਕਿ ਨਹੀਂ।
ਲਓ ਜੀ,
ਹਾਂ ਬਾਈ ਬਹੁਤ ਚੰਗੀ ਧਾਰ ਆ। ਲੈ ਬਾਈ ਧਾਰ ਚੈੱਕ ਕਰ ਲੈ, ਗੰਨੇ ਵਰਗੀ ਧਾਰ ਵਰਦੀ ਆ, ਥੱਲੇ 10 ਦੀ ਆ ਚਵਾਈ।
ਪਿੱਛੋਂ ਦਿਖਾਓ, ਹਵਾਨਾ ਹੁਨਾ ਪੂਰਾ ਫੁੱਲ ਆਈ।
ਹਾਂ ਬਾਈ ਫੁੱਲ ਹਵਾਨਾ ਚੰਗਾ ਬਾਈ, ਜਿਵੇਂ ਮਰਜ਼ੀ ਉਹ ਕਰੀ ਚੱਲ, ਕੋਈ ਚੱਕਰ ਹੀ ਨਹੀਂ।
ਹਾਂ ਦੇਖੋ।
ਲੈ ਬਾਈ ਸਹੀ ਗੱਲ ਆ, ਫੁੱਲ ਚੰਗਾ ਹਵਾਨਾ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦੇ ਥਣ ਲੱਗਿਆ।
ਹਾਂਜੀ
ਸਹੀ ਗੱਲ ਆ ਭਰਾ, ਜਿਵੇਂ ਪਲੂਣ ਹਾਂ ਬਾਈ ਕੋਈ ਚੱਕਰ ਹੀ ਨਹੀਂਗਾ।
ਹਾਂਜੀ ਹਾਂਜੀ, ਜਿਵੇਂ ਮਰਜ਼ੀ ਬਹਿ ਜਾਓ, ਦੁਬਾਰੇ ਬਹਿ ਜਾਓ ਚਾਹੇ ਤਾਂ ਵੀ।
ਉਹ ਹਵਾਨਾ ਬਾਈ ਬਹੁਤ ਚੰਗਾ ਤਿਆਰ ਕਰਿਆ ਹਨਾ।
ਹਾਂਜੀ ਵੀਰੇ, ਬਾਕੀ ਚਵਾਈ ਵੀ ਕਰੀ ਹੋਈ ਆ ਤਾਂ ਵੀ ਹਵਾਨਾ ਵਧੀਆ ਦਿਖਾ ਰਿਹਾ।
ਚਵਾਈ ਕਰੀ ਵੀ ਆ, ਸਹੀ ਗੱਲ ਆ। ਲੈ ਬਾਈ ਚਵਾਈ ਹੋਈ ਵੀ ਹੈ ਨਾ ਜਿਵੇਂ, ਤਾਂ ਵੀ ਬਹੁਤ ਚੰਗਾ ਹਵਾਨਾ ਦਿੰਦਾ ਗਾ। ਬਾਕੀ ਕਹਿੰਦਾ 4 ਲੀਟਰ ਬਾਈ ਕਹਿੰਦਾ ਮੈਂ ਬੋਲਾ ਕੱਢ ਲਿਆ।
ਹਾਂਜੀ ਹਾਂਜੀ ਵੀਰੇ।
ਨਗ ਸੀਗਾ ਭਰਾ ਕੋਲੇ ਬਾਈ ਇੱਕ, ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।